ਮੈਡਮ ਜਿਹੜੇ ਕਹਿੰਦੇ ਸੀ ਵੀ 5 ਮਿੰਟਾਂ 'ਚ ਅਸੀਂ MSP ਦੇ ਦਾਂਗੇ, ਅੱਜ 3.5 ਸਾਲ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਜਦੋਂ ਲੋਕ ਗਲ ਪੈਣ ਲੱਗੇ ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਇਹ ਗਲ ਪੈਣਗੇ। ਹੁਣ ਪਾਥੀਆਂ ਉਹੀ ਪਾਥੀਆਂ ਪੈਣੀਆਂ ਨੇ ਜਿਹੜੀਆਂ ਪਿੰਡਾਂ 'ਚ ਤੁਸੀਂ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਉਹ ਪਾਥੀਆਂ ਖਾਣ ਦਾ ਟਾਈਮ ਹੈ। ਖੁਦ ਦੇ ਜਿਹੜੇ ਮੰਤਰੀ ਰਹਿ ਚੁੱਕੇ ਆ, ਵਿਧਾਇਕ ਨੇ ਮੌਜੂਦਾ, ਉਹ ਇਸ ਗੱਲ ਨੂੰ ਸਾਬਿਤ ਕਰ ਰਹੇ ਅੱਜ ਉਹਨਾਂ ਦਾ ਅਸਤੀਫਾ ਕਿ ਇਹ ਨਿਕੰਮੀ ਘਟੀਆ ਸਰਕਾਰ ਹੈ, ਇਹਨੇ ਕਿਸੇ ਵਾਸਤੇ ਕੋਈ ਕੰਮ ਨਹੀਂ ਕੀਤਾ। ਤਾਂ ਕਰਕੇ ਅੱਜ ਉਹ ਪਤਲੀ ਗਲੀ ਚੋਂ ਬਚ ਕੇ ਨਿਕਲ ਗਏ, ਕਿਉਂਕਿ ਲਲਕਾਰੇ ਵੱਡੇ ਵੱਡੇ ਮਾਰੇ ਸੀ, 5 ਮਿੰਟਾਂ ਦੇ ਵਿੱਚ MSP ਦੇ ਦਾਂਗੇ, ਇਹ ਕਰ ਦਾਂਗੇ, ਲੇਡੀਜ਼ ਨੂੰ ਪੈਸੇ ਦੇ ਦਾਂਗੇ। ਕੁਛ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ। ਅੱਜ ਵੀ ਭਗਵੰਤ ਮਾਨ ਹੁਣੀ ਚੁਟਕਲੇ ਸੁਣਾਈ ਜਾਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕਾਮੇਡੀ ਕਰਨੀ ਪੈ ਸਕਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਦੇ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਹੈ, ਜਿਸ ਦੇ ਕਾਰਨ ਸਿਆਸਤ ਦੇ ਵਿੱਚ ਭਾਰੀ ਹਲਚਲ ਵੇਖਣ ਨੂੰ ਮਿਲ ਰਹੀ ਹੈ। ਕੀ ਕਾਰਨ ਹੋਏ ਕਿ ਉਹਨਾਂ ਨੂੰ ਜਿਹੜਾ ਅਸਤੀਫਾ ਦੇਣਾ ਪਿਆ, ਇਸ ਦੇ ਲਈ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਮੌਜੂਦ ਨੇ ਰਣਦੀਪ ਸਿੰਘ ਦਿਓਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਅਨਮੋਲ ਗਗਨ ਮਾਨ ਵੱਲੋਂ ਅੱਜ ਹਜੇ 3.5 ਸਾਲ ਹੀ ਹੋਏ ਸਰਕਾਰ ਆਈ ਨੂੰ, ਤਾਂ 1.5 ਸਾਲ ਪਿਆ ਸੀ, ਉਸ ਤੋਂ ਪਹਿਲੇ ਅਸਤੀਫਾ ਦੇ ਦਿੱਤਾ?
ਦੇਖੋ, ਮੈਨੂੰ ਨਹੀਂ ਪਤਾ ਕੀ ਕਾਰਨ ਨੇ ਕਿਉਂ ਅਸਤੀਫਾ ਦੇਤਾ। ਮੈਡਮ ਜਿਹੜੇ ਕਹਿੰਦੇ ਸੀ ਵੀ 5 ਮਿੰਟਾਂ 'ਚ ਅਸੀਂ MSP ਦੇ ਦਾਂਗੇ, ਅੱਜ 3.5 ਸਾਲ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਪਰ ਇੱਕ ਗੱਲ ਜੱਗ ਜ਼ਾਹਰ ਕਰ ਗਏ ਉਹ ਕਿ ਇਕੱਲੇ ਲੋਕ ਹੀ ਨਹੀਂ ਅੱਜ ਪੰਜਾਬ ਦੇ ਕਹਿ ਰਹੇ, ਬਲਕਿ ਇਹਨਾਂ ਦੇ ਖੁਦ ਦੇ ਜਿਹੜੇ ਮੰਤਰੀ ਰਹਿ ਚੁੱਕੇ ਆ, ਵਿਧਾਇਕ ਨੇ ਮੌਜੂਦਾ, ਉਹ ਇਸ ਗੱਲ ਨੂੰ ਸਾਬਿਤ ਕਰ ਰਹੇ ਅੱਜ ਉਹਨਾਂ ਦਾ ਅਸਤੀਫਾ ਕਿ ਇਹ ਨਿਕੰਮੀ ਘਟੀਆ ਸਰਕਾਰ ਹੈ, ਇਹਨੇ ਕਿਸੇ ਵਾਸਤੇ ਕੋਈ ਕੰਮ ਨਹੀਂ ਕੀਤਾ। ਤੇ ਅੱਜ ਮੋਹਰ ਲਾਤੀ ਉਹਦੇ ਗੱਲ ਦੇ ਉੱਪਰ ਕਿ ਇਦੋਂ ਨਿਕੰਮੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਆ ਸਕਦੀ। ਕਾਰਨ ਮੈਨੂੰ ਨਹੀਂ ਪਤਾ ਕੀ ਹੈ ਜਾਂ ਕੀ ਦਿੱਲੀ ਵੱਲੋਂ ਹੁਕਮ ਆਏ ਆ ਜਾਂ ਕੋਈ ਉਹਨਾਂ ਦੇ ਆਪਦੇ ਨਿੱਜੀ ਕਾਰਨ ਨੇ, ਪਰ ਇਹ ਸਾਫ਼ ਤੇ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਇਦੋਂ ਨਿਕੰਮੀ ਸਰਕਾਰ ਪੰਜਾਬ ਨੂੰ ਨਹੀਂ ਮਿਲੀ। ਤੇ ਜਿੱਡੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਉਨਾ ਹੀ ਘਟੀਆ ਕਾਰਜਕਾਰੀ ਹੈ, ਉਨਾ ਹੀ ਘਟੀਆ ਜ਼ਮੀਨ ਦੇ ਉੱਪਰ ਕੰਮ ਹੋ ਰਿਹਾ। ਸਿਰਫ ਔਰ ਸਿਰਫ ਡਰਾਮੇ ਜਾਂ ਭੰਡਬਾਜ਼ੀ ਹੋ ਰਹੀ ਹੈ ਜਾਂ ਲੋਕਾਂ ਨੂੰ ਚੁਟਕਲੇ ਸੁਣਾਏ ਜਾ ਰਹੇ ਆ। ਜ਼ਮੀਨੀ ਸਤਰ ਦੇ ਉੱਤੇ ਪੰਜਾਬ ਲਈ ਕੋਈ ਕੰਮ ਨਹੀਂ ਹੋ ਰਿਹਾ। ਪੰਜਾਬ ਅੱਜ ਜੇ ਕਹੀਏ ਜਹੰਨਮ ਤੇ ਨਰਕ ਬਣ ਚੁੱਕਿਆ, ਕਿਉਂਕਿ ਕਿਤੇ ਵੀ ਜਾਂਦੇ ਨੂੰ ਕੋਈ ਮਾਰ ਦਿੰਦਾ, ਕੋਈ ਦਾਤ ਗਲ ਤੇ ਰੱਖ ਕੇ ਲੁੱਟ ਲੈਂਦਾ, ਕੋਈ ਕਿਸੇ ਤੇ ਗੋਲੀ ਮਾਰ ਦਿੰਦਾ, ਕਿਸੇ ਵਪਾਰੀ ਨੂੰ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ, ਕਿਸੇ ਐਕਟਰ ਤੋਂ ਫਿਰੌਤੀ ਮੰਗ ਲਈ ਜਾਂਦੀ ਹੈ, ਕਿਸੇ ਦੇ ਪਰਿਵਾਰ ਦੇ ਉੱਪਰ ਗੋਲੀ ਚੱਲ ਜਾਂਦੀ ਹੈ। ਕਾਰਵਾਈ ਦੇ ਨਾਮ ਤੇ ਕੁਝ ਨਹੀਂ ਹੋ ਰਿਹਾ। ਅੱਜ ਵੀ ਸਾਡੇ ਬੱਚੇ ਬਾਹਰ ਜਾ ਰਹੇ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ, ਕੋਈ ਇੱਥੇ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਬੁਰੇ ਹਾਲਾਤ ਅੱਜ ਪੰਜਾਬ ਦੇ ਹੋਏ ਹੋਏ ਆ। ਤੇ ਇੱਕ ਅੱਜ ਮੋਹਰ ਲੱਗ ਗਈ ਜਦੋਂ ਇੱਕ ਵਿਧਾਇਕ ਨੂੰ ਅਸਤੀਫਾ ਦੇ ਦੇਣਾ ਪਿਆ।
ਸਰ, ਜੇ ਗੱਲ ਕਰੀਏ ਅੰਮ੍ਰਿਤਸਰ ਦੇ ਵਿਜੇ ਪ੍ਰਤਾਪ ਸਿੰਘ, ਉਹਨਾਂ ਨੂੰ ਵੀ ਸਸਪੈਂਡ ਕੀਤਾ, ਕਿਤੇ ਨਾ ਕਿਤੇ ਕੋਈ ਤਾਰ ਜੁੜਦੀ ਦਿਖਦੀ ਹੈ ਤੁਹਾਨੂੰ?
ਨਹੀਂ, ਮੈਨੂੰ ਨਹੀਂ ਇਸ ਗੱਲ ਬਾਰੇ ਕੋਈ ਲੱਗਦੀ ਐਸੀ ਗੱਲ। ਉਹ ਤਾਂ ਬਿਲਕੁਲ ਕਲੀਅਰ ਕੱਟ ਗੱਲ ਰੱਖਦੇ ਸੀ ਆਪਣੀ, ਬੜੇ ਗੱਲ ਨੂੰ ਸਹੀ ਤਰੀਕੇ ਦੇ ਨਾਲ ਲੋਕ ਅੱਜ ਵੀ ਉਹਨਾਂ ਨੂੰ ਪਸੰਦ ਕਰਦੇ ਆ। ਤੇ ਜਿਹੜੇ ਆਪਣੀ ਗੱਲ ਰੱਖਦੇ ਸੀ, ਕਿਉਂਕਿ ਉਹਨਾਂ ਨੂੰ ਇਹ ਦਿਖਦਾ ਸੀਗਾ ਵੀ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਸੀਗੇ। ਤੇ ਕੁੰਵਰ ਵਿਜੇ ਪ੍ਰਤਾਪ ਜੀ ਇੱਕ ਇਹੋ ਜਿਹੇ ਨੇਤਾ ਨੇ ਜਿਹੜੇ ਆਪਣੀ ਗੱਲ ਦੇ ਉੱਪਰ ਖਰੇ ਖੜੇ ਸੀ ਤੇ ਉਹ ਚਾਹੁੰਦੇ ਸੀ ਵੀ ਜਿਹੜੀ ਗੱਲਾਂ ਦਾ ਵਾਅਦਾ ਕਰਕੇ ਮੈਂ ਆਇਆ, ਕਿਉਂਕਿ ਮੈਂ ਕੱਲ੍ਹ ਨੂੰ ਲੋਕਾਂ ਦੇ ਵਿੱਚ ਜਾਣਾ। ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਪੰਜਾਬ ਦੀ ਬਾਕੀ ਜਿਹੜੀ ਪਾਰਟੀ ਹੈ ਜਾਂ ਬਾਕੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੋਕ ਨੇ, ਉਹਨਾਂ ਨੂੰ ਇਹ ਗੱਲ ਅੱਜ ਪਤਾ ਲੱਗ ਚੁੱਕੀ ਹੈ ਵੀ ਅਸੀਂ ਦੁਬਾਰਾ ਤਾਂ ਆਉਣਾ ਨਹੀਂ ਤੇ ਲੁੱਟ ਖੋਹ ਬੁਰੇ ਤਰੀਕੇ ਦੇ ਨਾਲ ਭ੍ਰਸ਼ਟਾਚਾਰ ਹੋ ਰਿਹਾ। ਲੋਕਾਂ ਤੋਂ ਕਿਸੇ ਵੀ ਦਫ਼ਤਰ ਦੇ ਵਿੱਚ ਚਲੇ ਜਾਓ, ਪਹਿਲਾਂ ਨਾਲੋਂ ਤਿੱਗਣੇ ਚੌਗਣੇ NOC ਦੇ ਨਾਮ ਦੇ ਉੱਪਰ ਜਾਂ ਕੋਈ ਹੋਰ ਵਿਉਂਤ ਬਣਾ ਕੇ ਵੀ ਜੀ ਸਖਤੀ ਬਹੁਤ ਹੈ, ਦੁੱਗਣੇ ਚੌਗਣੇ ਲੋਕਾਂ ਤੋਂ ਪੈਸੇ ਲਏ ਜਾ ਰਹੇ, ਕਿਉਂਕਿ ਇਹਨਾਂ ਦੇ ਹਿੱਸੇ ਵੱਡੇ ਨੇ। ਇਹ ਹਿੱਸੇ ਨੇ ਜਿਹੜੇ, ਕਿਉਂਕਿ ਢਿੱਡ ਖਾਲੀ ਸੀ, ਢਿੱਡ ਭਰ ਕੇ ਹੁਣ 2-2 3-3 ਕਿੱਲਿਆਂ ਦੇ ਵਿੱਚ ਇਹਨਾਂ ਨੇ ਕੋਠੀਆਂ ਬਣਾਉਣੀਆਂ ਨੇ, ਉਹ ਕਿਤੋਂ ਨਾ ਕਿਤੋਂ ਤਾਂ ਪੈਸੇ ਲੈਣੇ ਨੇ ਨਾ। ਉੱਪਰੋਂ ਉੱਪਰੋਂ ਦਿਖਾਇਆ ਜਾ ਰਿਹਾ, ਹੋਰਡਿੰਗਾਂ ਦੇ ਉੱਪਰ ਦਿਖਾਇਆ ਜਾ ਰਿਹਾ ਵੀ ਅਸੀਂ ਭ੍ਰਿਸ਼ਟਾਚਾਰ ਤੇ ਲਗਾਮ ਕੱਸਤੀ, ਪਰ ਬਹੁਤ ਮੋਟੇ ਪੈਸੇ ਇਹਨਾਂ ਵੱਲੋਂ ਖਾਧੇ ਜਾ ਰਹੇ ਆ। ਇਹ ਮੈਂ ਸਮਝਦਾ ਕਿ ਇਹੋ ਜਿਹੀ ਸਰਕਾਰ ਜਿਹੜੀ ਨਿਕੰਮੀ ਹੈ, ਜਿਨ੍ਹਾਂ ਦੇ MLA ਖੁਦ ਇਹ ਦੱਸ ਰਹੇ ਆ, ਤਾਂ ਇਹੋ ਜਿਹੀ ਸਰਕਾਰ ਨੂੰ ਦਾ ਜਿਹੜਾ ਸੂਫੜਾ ਸਾਫ ਹੈ ਉਹ 2027 ਦੇ ਵਿੱਚ ਲੋਕਾਂ ਨੇ ਕਰ ਦੇਣਾ।
ਸਰ, ਜੇ ਆਪਾਂ ਦੂਜੇ ਪਾਸੇ ਦੇਖੀ ਜਾਵੇ, ਅਨਮੋਲ ਗਗਨ ਮਾਨ ਤੇ ਦੁਬਾਰਾ ਆਉਂਦੇ ਹਾਂ, ਕਿਉਂਕਿ ਉਹਦੀ ਪਿੱਛੇ ਜੇ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ, ਉਹ ਆਖਦੇ ਸੀਗੇ ਸਾਡੇ ਨਾਂ ਤੇ ਜਿਹੜਾ ਉਹਨਾਂ ਕੋਲ ਮੰਤਰੀ ਸੀਗਾ ਕਿ ਲੋਕਾਂ ਦੀ ਪ੍ਰੋਪਰਟੀ ਜਿਹੜੇ ਨਜਾਇਜ਼ ਕਬਜ਼ੇ ਕੀਤੇ ਉਹਨਾਂ ਨੂੰ ਛੁਡਾਉਣ ਦੇ ਬਾਰੇ, ਉੱਥੇ ਵੀ ਕਿਹਾ ਜਾਂਦਾ ਕਿ ਮੇਰੇ ਨਾਮ ਤੇ ਨਜਾਇਜ਼ ਪੈਸੇ ਲਏ ਜਾ ਰਹੇ ਨੇ। ਕੀ ਕਹਿਣਾ ਜੀ?
ਦੇਖੋ, ਕਿਤੇ ਨਾ ਕਿਤੇ ਹਤਾਸ਼ ਦਿਖਾਈ ਦੇ ਰਹੀ ਹੈ ਅਨਮੋਲ ਗਗਨ ਮਾਨ, ਕਿਉਂਕਿ ਉਹਦੇ ਉੱਤੇ ਟਰੋਲ ਵੀ ਬੜੇ ਜ਼ਿਆਦਾ ਹੋ ਰਹੇ ਸੀਗੇ ਜਾਂ ਕੀ ਹੋ ਰਿਹਾ ਏ। ਪਰ ਅੱਜ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਪੰਜਾਬ ਦੀ ਜਿਹੜੀ ਨਿਕੰਮੀ ਸਰਕਾਰ ਆ, ਉਹਦਾ ਚਿਹਰਾ ਅੱਜ ਇੱਕ ਵਾਰ ਫੇਰ ਤੋਂ ਨੰਗਾ ਹੋ ਗਿਆ। ਪੰਜਾਬ ਦੇ ਵਿੱਚ ਜਿਹੜੇ ਵੀ ਗੱਲਾਂ ਉਹਨਾਂ ਨੇ ਜੱਗ ਜ਼ਾਹਰ ਕਰੀਆਂ ਵੀ ਮੇਰੇ ਨਾਮ ਦੇ ਉੱਤੇ ਪੈਸੇ ਲਏ ਜਾ ਰਹੇ ਆ, ਕਿਤੇ ਨਾ ਕਿਤੇ ਸਰਕਾਰ ਦੀ ਨਿਕੰਮੀ ਤਾਂ ਹੈਗੀ ਆ ਨਾ। ਉਹੀ ਮੈਂ ਗੱਲ ਕਹਿ ਰਿਹਾ ਵੀ ਅੱਜ ਮੋਹਰ ਲੱਗੀ ਹੈ ਵੀ ਸਰਕਾਰ ਫੇਲ ਸਰਕਾਰ ਹੈ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਦਿਖਾਈ ਦੇ ਰਹੀ ਹੈ ਸੱਚਾਈ, ਬਾਕੀਆਂ ਨੂੰ ਵੀ ਦਿਖਾਈ ਦੇ ਰਹੀ ਹੈ, ਪਰ ਉਹਨਾਂ ਨੂੰ ਹਾਲੇ ਲੱਗਦਾ ਵੀ 1.5 ਸਾਲ ਪਿਆ, ਜਿਨ੍ਹਾਂ ਨੇ ਕਰਪਸ਼ਨ ਕਰਨੀ ਆ ਉਹ ਕਰਪਸ਼ਨ ਕਰਨ ਦੇ ਉੱਪਰ ਲੱਗੇ ਹੋਏ ਆ। ਸਾਡੇ ਆਪਣੇ ਇਲਾਕੇ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਨੇਤਾ ਨੇ ਜਿਹੜੀ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਕਰ ਰਹੇ ਆ, ਬਹੁਤ ਛੋਟੇ ਲੈਵਲ ਤੇ ਵੀ ਕਈ ਕਰਪਸ਼ਨ ਕਰ ਰਹੇ ਆ, ਤੇ ਉਹ ਅੱਜ ਕਿਤੇ ਨਾ ਕਿਤੇ ਸੱਚਾਈ ਲੋਕਾਂ ਦੇ ਸਾਹਮਣੇ ਆਈ ਹੈ।
ਉਹਨਾਂ ਨੇ ਆਪਣੀ ਫੇਸਬੁੱਕ ਲਿੰਕ ਤੇ ਪਾਇਆ ਕਿ ਭਾਈ ਮੈਂ ਬੜੇ ਦੁਖੀ ਹਿਰਦੇ ਨਾਲ ਜਿਹੜਾ ਅੱਜ ਅਸਤੀਫਾ ਦੇ ਰਹੀ ਹਾਂ ਸਪੀਕਰ ਸਾਹਿਬ ਨੂੰ।
ਹਾਂ, ਫਿਰ ਦੁਖੀ ਹਿਰਦਾ ਕਿਉਂ ਹੋਊਗਾ ਜੀ? ਇਹ ਤੁਸੀਂ ਵੀ ਸਮਝਦੇ ਹੋ, ਜੇ ਕਿਸੇ ਨੂੰ ਇੰਨੀ ਨਿਰਾਸ਼ਤਾ ਹੋ ਜੇ ਕਿ ਕੁਝ ਹੋ ਨਹੀਂ ਰਿਹਾ ਜਾਂ ਕੁਝ ਪੰਜਾਬ ਲਈ ਹੋ ਨਹੀਂ ਰਿਹਾ, ਲੋਕਾਂ ਦੇ ਵਿੱਚ ਜਦੋਂ ਜਾਂਦੇ ਆ, ਤੁਸੀਂ ਦੇਖੀ ਹੋਣੀ ਆ ਵੀਡੀਓ, ਭਾਈ ਤੁਸੀਂ ਤਾਂ ਗਲ ਪੈਂਦੇ ਹੋ। ਹੁਣ ਜਦੋਂ ਲੋਕ ਗਲ ਪੈਣ ਲੱਗ ਗਏ ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਇਹ ਗਲ ਪੈਣਗੇ। ਹੁਣ ਪਾਥੀਆਂ ਉਹੀ ਪਾਥੀਆਂ ਪੈਣੀਆਂ ਨੇ ਜਿਹੜੀਆਂ ਪਿੰਡਾਂ 'ਚ ਤੁਸੀਂ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਉਹ ਪਾਥੀਆਂ ਖਾਣ ਦਾ ਟਾਈਮ ਹੈ। ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਪਾਥੀਆਂ ਖਾਣ ਦਾ ਟਾਈਮ ਆ ਗਿਆ, ਹੁਣ ਆਪਾਂ ਨੂੰ ਕਿਤੇ ਨਾ ਕਿਤੇ ਪਤਲੀ ਗਲੀ ਤੋਂ ਬਚ ਕੇ ਨਿਕਲ ਲੈਣਾ ਚਾਹੀਦਾ। ਤਾਂ ਕਰਕੇ ਅੱਜ ਉਹ ਪਤਲੀ ਗਲੀ ਚੋਂ ਬਚ ਕੇ ਨਿਕਲ ਗਏ, ਕਿਉਂਕਿ ਲਲਕਾਰੇ ਵੱਡੇ ਵੱਡੇ ਮਾਰੇ ਸੀ, 5 ਮਿੰਟਾਂ ਦੇ ਵਿੱਚ MSP ਦੇ ਦਾਂਗੇ, ਇਹ ਕਰ ਦਾਂਗੇ, ਲੇਡੀਜ਼ ਨੂੰ ਪੈਸੇ ਦੇ ਦਾਂਗੇ। ਕੁਛ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ। ਅੱਜ ਵੀ ਭਗਵੰਤ ਮਾਨ ਹੁਣੀ ਚੁਟਕਲੇ ਸੁਣਾਈ ਜਾਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕਾਮੇਡੀ ਕਰਨੀ ਪੈ ਸਕਦੀ ਹੈ ਤੇ ਕਾਮੇਡੀ ਦੇ ਨਾਲ ਇਨ ਟੱਚ ਕਰਕੇ ਰੱਖਦੇ ਆ ਲੋਕਾਂ ਨੂੰ।
ਸਰ, ਕੀ ਬਣੂ ਉਹ ਲੋਕਾਂ ਦਾ ਜਿਨ੍ਹਾਂ ਨੂੰ ਉਮੀਦ ਸੀ ਕਿ 5 ਮਿੰਟਾਂ 'ਚ MSP ਲੈ ਲਾਂਗੇ?
ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਜੀ ਹੁਣ। ਉਹਨਾਂ ਨੇ ਇਹਨਾਂ ਨੂੰ ਦੱਸਣਾ, ਹੁਣ ਇਹਨਾਂ ਦਾ ਕੀ ਬਣੂਗਾ ਇਹ ਦੱਸੋ। ਅਸੀਂ ਤਾਂ ਔਖੇ ਸੌਖੇ 3.5 ਸਾਲ ਕੱਢ ਲਏ ਆਮ ਲੋਕਾਂ ਨੇ ਤਾਂ, ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ ਸਾਡੀ ਸਰਕਾਰ ਬਣੂਗੀ, ਉਹਨਾਂ ਨੇ ਤਾਂ ਔਖੇ ਸੌਖੇ ਕੱਢ ਲਏ। ਹੁਣ ਸਾਲ ਕੁ ਹੋਰ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੇ ਪਿੰਡਾਂ ਦੇ ਵਿੱਚ ਵੜਦੇ ਕਿਵੇਂ ਨੇ। ਅੱਜ ਵੀ ਮੈਂ ਚੈਲੰਜ ਕਰਦਾ ਵੀ ਇਹਨਾਂ ਦੇ ਲੋਕ ਜਿਹੜੇ ਕਹਿੰਦੇ ਸੀ ਅਸੀਂ ਆਮ ਆ, ਉਹ ਬਿਨਾਂ ਸਿਕਿਉਰਟੀਆਂ ਤੋਂ ਪਿੰਡਾਂ 'ਚ ਜਾ ਕੇ ਦਿਖਾਉਣ। ਪਿੰਡ ਵਾਲੇ ਇਹਨਾਂ ਨੂੰ ਦੱਸਣਗੇ ਵੀ ਟਰਾਲੀਆਂ ਕਿਵੇਂ ਚੋਰੀ ਕਰੀਦੀਆਂ ਨੇ। ਪਿੰਡ ਵਾਲੇ ਇਹਨਾਂ ਨੂੰ ਦੱਸਣਗੇ ਵੀ ਸਾਡੇ ਜਿੱਥੇ ਅਸੀਂ ਧਰਨੇ ਲਾਏ ਹੋਏ ਸੀ ਉੱਥੋਂ ਤੁਸੀਂ ਸਿਲੰਡਰ ਕਿਵੇਂ ਚੋਰੀ ਕਰਦੇ ਨੇ। ਇਹਨਾਂ ਦੇ ਨਾਂ ਰੱਖੇ ਜਾਣਗੇ ਟਰਾਲੀ ਚੋਰ। ਅੱਜ ਕਹਿੰਦੇ ਨੇ ਪਿੰਡਾਂ ਦੇ ਲੋਕ ਇਹਨਾਂ ਨੂੰ ਕਹਿੰਦੇ ਨੇ ਟਰਾਲੀ ਚੋਰ, ਸਿਲੰਡਰ ਚੋਰ। ਤੇ ਕਹਿੰਦਾ ਇਹ ਸੀਗਾ ਵੀ ਮਾਸਟਰ ਦਾ ਮੁੰਡਾ ਸਭ ਤੋਂ ਪਹਿਲਾਂ ਮਾਸਟਰ ਕੁੱਟੇ, ਫਿਰ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਫਿਰ ਕਿਸਾਨ ਕੁੱਟੇ। ਇਹਨਾਂ ਨੇ ਛੱਡਿਆ ਕਿਹਨੂੰ ਆ? ਵਪਾਰੀਆਂ ਨੂੰ ਇਹਨਾਂ ਨੇ ਲੁੱਟ ਲਿਆ ਹੈ। ਆਮ ਜਿਹੜੇ ਗਰੀਬ ਲੋਕ ਸੀ ਉਹਨਾਂ ਦੀ 2 ਰੁਪਏ ਜਿਹੜੀ ਕਣਕ ਮਿਲਿਆ ਕਰਦੀ ਸੀਗੀ, ਉਹ 2 ਰੁਪਏ ਵਾਲੀ ਕਣਕ ਹੀ ਬੰਦ ਕਰਤੀ। ਮੋਦੀ ਜੀ ਕਣਕ ਦੇ ਰਹੇ ਨੇ ਤਾਂ ਕਰਕੇ ਉਹਨਾਂ ਨੂੰ ਰਾਸ਼ਨ ਮਿਲ ਰਿਹਾ। ਤੇ ਜਿੰਨੇ ਸੈਂਟਰ ਦੇ ਪ੍ਰੋਜੈਕਟ ਨੇ ਉਹਨਾਂ ਦੇ ਉੱਪਰ ਆਪਣੀ ਮੋਹਰ ਲਾ ਕੇ ਵੇਚ ਰਹੇ ਆ। ਹੋਰ ਕੁਛ ਨਹੀਂ ਹੈਗਾ ਇਹਨਾਂ ਦੇ ਪੱਲੇ। ਪੰਜਾਬ ਨੂੰ ਕੰਗਾਲ ਕਰਕੇ ਰੱਖਤਾ। ਅੱਜ 83,000 ਏਕੜ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਕੇ ਉਹਦੇ ਤੇ ਲੋਨ ਲੈਣਾ ਚਾਹੁੰਦੇ ਨੇ, ਤਾਂ ਜੋ ਪੰਜਾਬ ਸਰਕਾਰ ਨੂੰ ਚਲਾ ਸਕੀਏ, ਤਾਂ ਜੋ ਮਾੜਾ ਮੋਟਾ ਅਸੀਂ ਅਗਲੀਆਂ ਇਲੈਕਸ਼ਨ ਦੇ ਵਿੱਚ ਕੁਝ ਮਾੜੇ ਮੋਟੇ ਵਾਅਦੇ ਪੂਰੇ ਕਰਕੇ ਪੰਜਾਬ ਦੇ ਲੋਕਾਂ ਦੇ ਨੂੰ ਮੂੰਹ ਦਿਖਾ ਸਕੀਏ। ਇਸ ਕਰਕੇ ਕਿਸਾਨਾਂ ਨੂੰ ਲੁੱਟਣ ਨੂੰ ਵੀ ਤਿਆਰ।
ਇਹ ਸਨ ਸਾਡੇ ਨਾਲ ਰਣਦੀਪ ਦਿਓਲ ਜੀ, ਜਿਹੜੇ BJP ਆਗੂ, ਜਿਨ੍ਹਾਂ ਦਾ ਆਖਣਾ ਹੈ ਕਿ 2027 ਵੀ ਬਹੁਤ ਲਵੇ ਆ ਚੁੱਕੀ ਹੈ ਕਿ ਕੁਝ ਇਹਨਾਂ ਦਾ ਆਖਣਾ ਕਿ ਜਿਸ ਕਾਰਨ ਸ਼ਾਇਦ ਇਹਨਾਂ ਦੇ ਜਿਹੜੇ ਲੀਡਰ ਨੇ ਹੁਣ ਤੋਂ ਹੀ ਅਸਤੀਫਾ ਦੇਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਧੜਕੂ ਹੋ ਗਿਆ, ਜਦੋਂ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣਾ ਪਵੇਗਾ ਉਦੋਂ ਅਸੀਂ ਕੀ ਜਵਾਬ ਦੇਵਾਂਗੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।